ਕੋਈ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਬਸ ਐਵੇਂ ਢੇਕ ਚੱਲ ਹੈਗਾ। ਦਸ ਮਿੰਟ ਗੇੜਾ ਲਾ ਗਿਆ, ਇਧਰੋਂ ਹੀ ਗੁੰਮ ਤੇ ਇਧਰੋਂ ਲੰਘ ਗਿਆ, ਇਧਰੋਂ ਹੀ ਲੰਘ ਗਿਆ, ਬਸ ਇਹੋ ਕਾਰ ਲੱਗੇ ਹੋਏ ਨੇ।
ਜਿਵੇਂ ਤੁਸੀਂ ਫੋਟੋ ਖਿੱਚੀ ਫਿਰਦੇ ਜੋ, ਉਸ ਤਰ੍ਹਾਂ ਫੋਟੋ ਚਕਾ ਕੇ ਨਿਕਲ ਜਾਂਦਾ ਹਰ ਕੋਈ ਬੰਦਾ।
ਫੋਟੋ ਫੋਟੋ ਹੀ ਇਹ ਕੰਮ ਆ।
ਫੋਟੋ ਫੋਟੋ ਹੀ ਹੈ, ਕੋਈ ਕੰਮ ਨਹੀਂ ਹੈਗਾ ਇੱਥੇ।
ਫਾਜ਼ਿਲਕਾ ਇਲਾਕੇ ਦੇ ਪਿੰਡਾਂ ਦੇ ਵਿੱਚ ਹੈਗੇ ਆ, ਜਿੱਥੇ ਕਿ ਹੜ੍ਹ ਆਏ ਹੋਏ ਨੇ। ਇੱਥੇ ਆਪਾਂ ਦੇਖੀਏ ਤਾਂ ਕਾਫੀ ਪਿੰਡ ਆ ਜਿਹੜੇ, ਜਿਵੇਂ ਪਿੰਡ ਨੇ ਜਿਹੜੇ ਪੂਰੀ ਤਰੀਕੇ ਦੇ ਨਾਲ ਹੜ੍ਹ ਦੀ ਮਾਰ ਦੇ ਵਿੱਚ ਆਏ ਨੇ। ਤੁਸੀਂ ਦੇਖੋ ਕਿ ਚਾਰ ਚੁਫੇਰੇ ਜਿਹੜਾ ਪਾਣੀ ਲਗਾਤਾਰ ਤੇਜ਼ ਵਹਾਅ ਦੇ ਨਾਲ ਵਗ ਰਿਹਾ। ਇੱਥੋਂ ਦੇ ਲੋਕਾਂ ਨਾਲ ਗੱਲਬਾਤ ਵੀ ਆਪਾਂ ਕੀਤੀ ਹੈ, ਲਗਾਤਾਰ ਤੁਹਾਨੂੰ ਵੀਡੀਓ ਦੇ ਵਿੱਚ ਸੁਣਵਾਈ ਹੈ ਕਿ ਲੋਕਾਂ ਦੀ ਜ਼ਿਆਦਾਤਰ ਮੰਗ ਇਹੀ ਹੈ ਕਿ ਹੜ੍ਹ ਸਾਡੇ ਤੇਈ 'ਚ ਵੀ ਆਉਂਦੇ ਨੇ, ਪੰਜ ਚਾਰ ਸਾਲਾਂ ਬਾਅਦ ਹੜ੍ਹ ਆਉਂਦੇ ਨੇ, ਜੇਕਰ ਸਾਨੂੰ ਨੌਕਰੀ ਮਿਲੇ ਤਾਂ ਹੜ੍ਹ ਭਾਵੇਂ ਹਰ ਸਾਲ ਆ ਜਾਣ। ਜ਼ਿਆਦਾਤਰ ਲੋਕਾਂ ਦੀ ਮੰਗ ਇੱਥੋਂ ਦੀ ਸਰਕਾਰੀ ਨੌਕਰੀ ਦੀ ਹੈ। ਤਾਂ ਅੱਗੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਪਰੋਂ ਲੰਘ ਕੇ ਜਿਹੜਾ ਇਹ ਆਪਣੇ ਖਾਣ ਪੀਣ ਦੇ ਸਮਾਨ ਦਾ ਜਿਹੜਾ ਪ੍ਰਬੰਧ ਆ ਉਹ ਕਰਨਾ ਪੈਂਦਾ ਹੈਗਾ।
ਸਾਡਾ ਪਿੰਡ ਹੈ ਜੀ ਭੈਣੀ ਰਾਮ ਸਿੰਘ ਵਾਲੀ।
ਅੱਛਾ, ਤੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਇੱਥੇ?
ਤੇ ਇੱਥੇ ਹਾਲਾਤ ਬਹੁਤ ਹੀ ਨਾਜ਼ੁਕ ਨੇ ਜੀ। ਨਾ ਤਾਂ ਸਾਡੇ ਕੋਲ ਕੋਈ ਪੱਠਾ ਨਹੀਂ ਰਿਹਾ ਪਸ਼ੂਆਂ ਵਾਸਤੇ, ਨਾ ਹੀ ਅਸੀਂ ਫਾਜ਼ਿਲਕਾ ਜਾਂ ਕਿਤੇ ਸ਼ਹਿਰ ਜਾ ਸਕਦੇ ਘਰ ਦਾ ਸਮਾਨ ਸੌਦਾ ਸੌਦਾ ਲੈਣ ਵਾਸਤੇ, ਤੇ ਨਾ ਹੀ ਸਾਨੂੰ ਪ੍ਰਸ਼ਾਸਨ ਮਤਲਬ ਵੀ ਪਹੁੰਚਾ ਰਿਹਾ ਕੋਈ ਚੀਜ਼। ਜਿਵੇਂ ਪ- ਮੂੰਹ ਦੇ ਚਿਹਰੇ ਤੇ ਫਿਰਨੇ ਹੈ, ਜੇ ਕੋਈ ਥੋੜ੍ਹਾ ਬਹੁਤਾ ਘਰੋਂ ਹੈਗਾ ਤਾਂ ਲੱਭ ਕੇ ਖਾ ਲਈਦਾ, ਤੇ ਇੱਕ ਟਾਈਮ ਦੀ ਰੋਟੀ ਖਾ ਲਈਦਾ, ਇੱਕ ਟਾਈਮ ਚੁੱਪ ਕਰਦੇ ਬੈਠੇ ਰਹੀਦਾ।
ਹੂੰ ਪ੍ਰਸ਼ਾਸਨ ਤਾਂ ਕਹਿੰਦਾ ਅਸੀਂ ਬਹੁਤ ਜ਼ਿਆਦਾ ਦੇ ਰਹੇ ਹਾਂ ਸਾਰਾ ਕੁਝ, ਫੀਡ ਵੀ ਦੇ ਰਹੇ ਹਾਂ।
ਨਹੀਂ ਸਰ, ਸਾਡੇ ਕੋਲ ਸਾਡੇ ਕੋਲ ਤਾਂ ਇੱਥੇ ਬ- ਨਾ ਪਸ਼ੂਆਂ ਵਾਸਤੇ ਤਾਂ ਮਤਲਬ ਫੀਡ ਨਾ ਭੇਜੀਏ, ਪਰ ਲੋਕਾਂ ਵਾਸਤੇ ਕੋਈ ਚੀਜ਼ ਨਹੀਂ ਮਿਲੀ।
ਉੱਥੋਂ ਫਿਰ ਅੱਗੇ ਆਉਂਦੇ ਆ ਅਫਸਰ ਮਿਲਣ ਮੁਲਣ ਆਉਂਦੇ ਆ ਕਿ ਉੱਥੋਂ ਪੁਲ ਤੋਂ ਮੁੜ ਮੁੜ ਜਾਂਦੇ ਆ?
ਨਹੀਂ, ਅੱਗੇ ਤਾਂ ਆਉਂਦੇ ਰਹੇ ਨੇ, ਅੱਜ ਬੰਦ ਹੈ ਕਿਉਂਕਿ ਰਸਤਾ ਬੰਦ ਹੋ ਚੁੱਕਾ ਹੈ।
ਅੱਛਾ,
ਅੱਗੇ ਤਾਂ ਆਉਂਦੇ ਰਹੇ ਨੇ ਸਾਰੇ ਅਫਸਰ ਵੀ, ਮਤਲਬ ਐਮ ਐਲ ਏ ਵੀ, ਦੂਜੇ ਪ੍ਰਸ਼ਾਸਨ ਵੀ, ਸਾਰੇ ਪੁਲਿਸ ਵਗੈਰਾ ਸਭ ਆਉਂਦੀ ਰਹੀ ਹੈ।
ਤੇ ਜਿਨ੍ਹਾਂ ਨੂੰ ਉਦੋਂ ਵੋਟਾਂ ਪਾਈਆਂ ਸੀ ਹੁਣ ਸੁੱਖ ਸਾਰ ਲੈ ਰਹੇ ਆ ਕਿ ਨਹੀਂ ਫਿਰ?
ਆਉਂਦੇ ਨੇ, ਆਉਂਦੇ ਕਿ ਖਾਲੀ ਆਉਣ ਨੂੰ ਸਰ ਕੀ ਕਰੀਏ।
ਅੱਛਾ, ਖਾਲੀ ਹੱਥ ਆਉਂਦੇ ਆ।
ਹਾਂ, ਬਸ ਆਪਦੇ ਫੋਟੋ ਫੋਟੋ ਖਿਚਾ ਕੇ ਤੁਰ ਜਾਂਦੇ ਨੇ। ਜਿੰਨਾ ਵੀ ਮਤਲਬ ਮੰਤਰੀ ਜੀ ਕੋਈ ਉੱਤੋਂ ਆਉਂਦਾ ਉਹ ਵੀ ਫੋਟੋ ਕਰਾ ਕੇ ਤੁਰ ਜਾਂਦਾ। ਪਰ ਬਾਕੀ ਗੱਲ ਇਹ ਵੀ ਆਪਾਂ ਅਗਲੀਆਂ ਗੱਲਾਂ ਤਾਂ ਨਹੀਂ ਕਰਦੇ, ਜਿਹੜਾ ਮੌਕਾ ਹੈ ਨਾ ਹੁਣ ਮੌਕੇ ਨੂੰ ਸੰਭਾਲਣਾ ਚਾਹੀਦਾ, ਬਾਕੀ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ।
ਹਾਂ ਬਿਲਕੁਲ।
ਤੇ ਜਿਹੜਾ ਹੁਣ ਮੌਕੇ ਤੇ ਚੀਜ਼ ਆਪਾਂ ਨੂੰ ਲੋੜ ਉਹ ਨਹੀਂ ਮਿਲ ਰਹੀ।
ਤਰਪਾਲਾਂ ਤਰਪੂਲਾਂ ਹੋਰ ਕੋਈ ਚੀਜ਼, ਸਾਰਾ ਸਮਾਨ ਐਮਰਜੈਂਸੀ ਵਾਲਾ?
ਤ ਤਰਪਾਲਾਂ ਸਰ ਸੁਣਿਆ ਸੀ ਵੀ ਇਹ ਜਿਹੜੇ ਟਾਹਣੀਆਂ ਦੇ ਬਾਹਰ ਬੈਠੇ ਨੇ ਉਹਨਾਂ ਨੂੰ ਮਿਲੀਆਂ ਨੇ, ਤੇ ਪਿੰਡਾਂ ਵਾਲਿਆਂ ਨੂੰ ਨਹੀਂ ਮਿਲੀਆਂ, ਕਿਉਂਕਿ ਹਾਲਾਂਕਿ ਪਿੰਡਾਂ ਦੇ ਲਾਗੇ ਲਾਗੇ ਤੇ ਪਾਣੀ ਸਾਰਿਆਂ ਦੇ ਆਇਆ ਖੜਾ ਹੈ, ਕੋਈ ਪਿੰਡ ਨਹੀਂ ਇਹੋ ਜਿਹਾ ਬਚਿਆ ਵੀ ਜਿਹਦੇ ਨੇੜੇ ਪਾਣੀ ਨਾ ਹੋਵੇ।
ਹੂੰ ਅੱਛਾ।
ਸਾਰੇ ਹੀ ਮਤਲਬ ਵੀ ਇਸੇ ਤਰ੍ਹਾਂ ਦੇ ਲੋਕ ਇਹ ਵੀ ਕਹਿੰਦੇ ਨੇ ਵੀ ਕਿਸੇ ਟਾਈਮ 'ਚ ਪਾਣੀ ਹੋਰ ਵਧਣ ਲੱਗਾ ਤੇ ਅਸੀਂ ਛੱਤਾਂ 'ਤੇ ਆਪਦਾ ਸਮਾਨ ਰੱਖ ਲਵਾਂਗੇ।
ਹੂੰ
ਛੱਤਾਂ 'ਤੇ ਸਮਾਨ ਰੱਖਣ ਨੂੰ ਸਾਨੂੰ ਵੀ ਤਰਪਾਲਾਂ ਦੀ ਲੋੜ ਏ। ਜੇ ਉਹ ਸਰਕਾਰ ਦੇ ਦੇ ਤਾਂ ਬਿਹਤਰ ਹੈ, ਨਹੀਂ ਤਾਂ ਫਿਰ ਅਸੀਂ ਭੁੱਖੇ ਤੇ ਆਏ ਬੈਠੇ ਹੀ ਹੈ, ਜਿਵੇਂ ਵੀ ਹੋਇਆ ਟਾਈਮ ਪਾਸ ਕਰੀ ਜਾਂਦੇ।
ਹੂੰ
ਹਾਂ, ਰਿਸ਼ਤੇਦਾਰਾਂ ਨੂੰ ਬੱਚਿਆਂ ਨੂੰ ਪਾਰ ਕਰੀ ਜਾਂਦੇ ਆ, ਉਧਰ ਕੋਈ ਰਿਸ਼ਤੇਦਾਰ ਆਉਂਦਾ ਪਿਆ ਤਾਂ ਇੱਧਰ ਲਈ ਆਣੇ ਆ।
ਮੈਂ ਰਿਸ਼ਤੇਦਾਰੀਆਂ ਛੱਡ ਰਹੇ ਹੋ?
ਹੈਂ, ਰਿਸ਼ਤੇਦਾਰ ਇੱਥੇ ਸਾਨੂੰ ਖਤਰਾ ਬਣਾ ਖੜਾ ਦੀ ਜਾਨਾਂ ਦਾ ਤੇ ਬੱਚਿਆਂ ਦਾ ਕੌਣ ਹੈ?
ਰਿਸ਼ਤੇਦਾਰੀਆਂ ਛੱਡ।
ਤੇ ਕੀ ਕਹਿੰਦੇ ਆ, ਪ੍ਰਸ਼ਾਸਨ ਸਹਿਯੋਗ ਕਰ ਰਿਹਾ ਕਿ ਨਹੀਂ ਕੋਈ?
ਕੋਈ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਬਸ ਐਵੇਂ ਢੇਕ ਚੱਲ ਹੈਗਾ। ਦਸ ਮਿੰਟ ਗੇੜਾ ਲਾ ਗਿਆ, ਇਧਰੋਂ ਹੀ ਗੁੰਮ ਤੇ ਇਧਰ ਲੰਘ ਗਿਆ, ਇਧਰੋਂ ਹੀ ਲੰਘ ਗਿਆ, ਬਸ ਇਹੋ ਕਾਰ ਲੱਗੇ ਹੋਏ ਨੇ।
ਜਿਵੇਂ ਤੁਸੀਂ ਫੋਟੋ ਖਿੱਚੀ ਫਿਰਦੇ ਜੋ, ਉਸ ਤਰ੍ਹਾਂ ਫੋਟੋ ਛਕਾ ਕੇ ਨਿਕਲ ਜਾਂਦਾ ਹਰ ਕੋਈ ਬੰਦਾ।
ਫੋ- ਫੋਟੋ ਫੋਟੋ ਹੀ ਇਹ ਕੰਮ ਆ। ਬਸ ਫੋਟੋਆਂ ਤੇ ਹੀ ਆ ਕੰਮ ਸੀਮਤ ਹੈ।
ਫੋਟੋ ਫੋਟੋ ਹੀ ਹੈ, ਕੋਈ ਕੰਮ ਨਹੀਂ ਹੈਗਾ ਇੱਥੇ, ਨਾ ਕਿਤੇ ਪਿੱਛੇ ਖਾਰ ਲੈਣੀ ਕਿਸੇ ਦੀ।
ਨਹੀਂ, ਭਗਵੰਤ ਮਾਨ ਤਾਂ ਕਹਿੰਦੇ ਹੁੰਦੇ ਆ, ਪਿੰਡਾਂ 'ਚ ਸਰਕਾਰ ਚੱਲਦੀ ਹੈ ਸਾਡੀ ਤਾਂ।
ਭਗਵੰਤ ਮਾਨ ਤਾਂ ਬੜਾ ਕੁਝ ਕਹੀ ਜਾਂਦਾ, ਬਾਕੀ ਸਾਡੇ ਵਾਸਤੇ ਤਾਂ ਉਹਨੇ ਕੁਝ ਨਹੀਂ ਕੀਤਾ।
ਉਹ ਤਾਂ ਅਸੀਂ ਮੁ- ਮੁਆਵਜ਼ਾ ਮਿਲ ਗਿਆ ਸੀ ਪਿਛਲੇ ਵਾਰੀ ਕਿ ਨਹੀਂ ਮਿਲ ਗਿਆ ਸੀ?
ਬਸ ਅਠਾਹਠ ਅਠਾਹਠ ਸੌ ਰੁਪਈਆ ਦਿੱਤਾ ਸੀ, ਪੰਦਰਾਂ ਪੰਦਰਾਂ ਹਜ਼ਾਰ ਕਿੱਲੇ ਤੇ ਖਰਚਾ ਕੀਤਾ ਸੀ ਅਸੀਂ। ਅਠਾਹਠ ਅਠਾਹਠ ਸੌ ਨੂੰ ਕਿਸੇ ਕਢਾਇਆ, ਕਿਸੇ ਕਢਾਇਆ ਹੀ ਨਹੀਂ।
ਤੇ ਆ ਕਦੋਂ ਕੁ ਦੱਸਿਆ ਤੁਹਾਨੂੰ ਵੀ ਇਸ ਤਰ੍ਹਾਂ ਦੇ ਹਾਲਾਤ ਹੋ ਸਕਦੇ ਆ? ਪਹਿਲਾਂ ਨਹੀਂ ਕੱਢ।
ਇੱਕ ਤੇ ਇੱਕ ਤਰੀਕ ਤੱਕ ਹੋਏ ਹੋ ਸਕਦੇ ਨੇ।
ਅੱਛਾ, ਇੱਥੇ ਆ ਰਹੇ ਆ ਪਿੰਡ 'ਚ ਅਫਸਰ ਕਿ ਨਹੀਂ ਆ ਰਹੇ ਕਿ
ਹਾਂ, ਪਿੰਡ 'ਚ ਤਾਂ ਕੋਈ ਅਫਸਰ ਨਹੀਂ ਆ ਰਿਹਾ, ਪੁਲ ਤੋਂ ਪਿੱਛੇ ਹਟ ਜਾਂਦੇ ਨੇ।
ਐਮਐਲਏ ਵਗੈਰਾ?
ਐਮਐਲਏ ਉੱਥੇ ਪੁਲ ਤੇ ਆ ਰਿਹਾ ਹੈ,
ਉਹ ਗਾਂਹ ਨਹੀਂ ਆਉਂਦਾ?
ਕਦੇ ਆ ਜਾਂਦਾ ਵਿੱਚੋਂ।
ਪੁਲ ਤੇ ਆ ਜਾਂਦਾ, ਵਿੱਚੋਂ ਆਉਂਦਾ ਤੇ ਇੱਧਰ ਗੁਲਾਬੇ ਵਾਲੀ ਸਾਈਡ ਤੇ ਇੱਧਰ ਬੋਟ ਤੇ ਹੀ ਜਾ ਰਿਹਾ।
ਵੋਟ ਤੇ ਆ ਰਹੇ, ਵੋਟ ਤੇ ਜਾ ਰਹੇ ਆ।
ਹਾਂ, ਬਸ ਅਸੀਂ ਤਾਂ ਖਤਰੇ ਦੀ ਘੰਟੀ ਵਿੱਚ ਜਾ ਰਹੇ ਹਾਂ, ਬਸ ਵਾਪਸੀ ਵੀ ਆਣਾ ਇਸੇ ਰਸਤੇ 'ਚ ਹੀ ਆ। ਬੱਚੇ ਪਾਰ ਕਰ ਰਹੇ ਦਰਿਆ ਤੋਂ ਪਾਰ,
ਤੇ ਕਿੰਨੇ ਕੁ ਆਪਣੇ ਇੱਥੇ ਪਿੰਡ ਦੇ ਫਸੇ ਹੋਏ ਨੇ ਜਿਹੜੇ ਇੱਥੇ ਪਿੰਡ ਦੇ ਵਿੱਚ?
ਸਾਰਾ ਇਲਾਕਾ ਹੀ ਬੈਠਾ ਇੱਥੇ, ਬੱਚੇ ਬੱਚੇ ਪਾਰ ਕਰੀ ਜਾਂਦੇ।
ਅੱਛਾ,
ਪਸ਼ੂ ਹੈਗੇ ਨੇ ਦਸ ਦਸ ਪਸ਼ੂ, ਕਿਤੇ ਲੈ ਜਾਈਏ, ਕਿੰਦੇ ਬੋਝ ਲੈ ਜਾਈਏ?
ਹਾਂ।
ਨੁਕਸਾਨ ਸਾਡਾ ਬਹੁਤ ਹੋ ਚੁੱਕਾ ਹੈ। ਸਾਰੇ ਕਿੰਨੇ ਵੀ ਜ਼ਿਮੀਂਦਾਰ
ਤੇ ਕਿੰਨੀ ਪੈਲੀ ਕਿੰਨੀ ਸੀ ਜਿਹੜੀ ਵਿੱਚ ਆ ਗਈ ਇਹਦੇ ਬਾਈ ਤੁਹਾਡੀ?
ਹਜ਼ਾਰਾਂ ਕਿੱਲੇ ਆਈ ਪਈ ਇੱਥੇ।
ਤੁਹਾਡੀ ਤੁਹਾਡੀ ਕਿੰਨੀ ਸੀਗੀ?
ਸਾਡੀ ਆਪ ਦੀ ਹੈਗੀ ਸੀ ਸੌ ਡੇਢ ਸੌ ਕਿੱਲਾ, ਸਾਰੀ ਡੁੱਬੀ ਪਈ ਹੈ।
ਠੇਕੇ ਤੇ ਸੀਗੀ ਆਪਦੀ ਸੀ ਬਾਈ?
ਆਪ ਦੀ ਸੀ, ਆਪ ਦੀ ਸੀ।
ਬੜਾ ਮੁਸ਼ਕਲ ਹੋ ਜੂਗਾ ਹਨਾ?
ਬਹੁਤ ਮੁਸ਼ਕਲ ਹੋ ਗਿਆ ਬਹੁਤ। ਸਰਕਾਰ ਤਾਂ ਭਰਪਾਈ ਸਾਡੀ ਕਰ ਹੀ ਨਹੀਂ ਸਕਦੀ, ਬਸ ਲਾਲਚ ਹੈਗਾ, ਅਠਾਹਠ ਸੌ ਦੇਤਾ, ਕਦੇ ਕਿੰਨਾ ਦੇਤਾ, ਕਦੇ ਕਿਵੇਂ ਦੇਤਾ, ਉਸ ਤੋਂ ਉੱਤੇ ਕੁਛ ਨਹੀਂ ਸਾਨੂੰ।
ਹੂੰ, ਠੀਕ।